ਜੈਪਾਲ ਜਿਹੜਾ ਉਹ ਗੈਂਗਸਟਰ ਕਿਵੇਂ ਬਣਿਆ? ਜੈਪਾਲ ਬਿਲਕੁਲ ਕੋਈ ਕਾਲਜ ਵਗੈਰਾ 'ਚ ਲੜਾਈ ਹੋਈ ਸੀ ਤੇ ਬਿੱਟੂ ਤੇ ਉਹਦੇ ਵਿੱਚ ਹੀ ਕਾਲਜ ਪੜ੍ਹਦਿਆਂ ਪੜ੍ਹਦਿਆਂ ਹੀ ਮੁੰਡਿਆਂ ਦੀ ਲੜਾਈ 'ਚ ਕੋਈ ਇੱਥੇ ਪਰਚਾ ਪੁਰਚਾ ਹੋ ਗਿਆ ਤੇ ਮੈਂ ਵੀ ਇਹਦੇ ਨਾਲ ਬੜੀ ਸਖਤੀ ਨਾਲ ਪੇਸ਼ ਆਇਆ ਵੀ ਮੈਂ ਇਹਦੇ ਨਾਲ ਬਿਲਕੁਲ ਨਾਤੇ ਤੋਤੇ ਤੋੜਤੇ ਤੇ ਮੈਂ ਕੋਈ ਸੰਬੰਧ ਨਹੀਂ ਰੱਖਿਆ, ਨਾ ਮੈਂ ਇਹਦੀ ਮੁਲਾਕਾਤ ਕੀਤੀ। ਤੇ ਉਦੋਂ ਪਿੱਛੋਂ ਇਹਨੇ ਜਦੋਂ ਜੇਲ੍ਹ 'ਚ ਮੈਂ ਨਾ ਵਕੀਲ ਕੀਤਾ, ਮੈਂ ਆਪਣੀ ਘਰ ਵਾਲੀ ਨੂੰ ਮੈਂ ਸਖਤ ਹਦਾਇਤ ਕੀਤੀ ਵੀ ਇਹਦੀ ਮੁਲਾਕਾਤ ਨਹੀਂ ਕਰਨੀ। ਤੇ ਜਦੋਂ ਜੇਲ੍ਹ 'ਚੋਂ ਹੀ ਮੈਨੂੰ ਕੁਝ ਪੁਲਿਸ ਵਾਲਿਆਂ ਨੇ ਪੇਸ਼ ਕਰਨ ਜਾਣਾ ਤੇ ਉਹਨਾਂ ਨੇ ਮੈਨੂੰ ਫੋਨ ਤੇ ਕਹਿਣਾ ਜਾਂ ਘਰ ਮਿਲ ਕੇ ਵੀ ਆਏ ਕਈ ਮੇਰੇ ਥਾਣੇਦਾਰ ਵਗੈਰਾ, ਤੇ ਉਹਨਾਂ ਮੈਨੂੰ ਕਿਹਾ ਵੀ ਉਹ ਸਰਦਾਰ ਜੀ ਬੜਾ ਪਛਤਾਉਂਦਾ ਵਾ ਵੀ ਮੈਂ ਆਪਣੇ ਪਿਓ ਨਾਲ ਬੜੀ ਚੀਟਿੰਗ ਕੀਤੀ ਆ, ਵੀ ਉਹਨੇ ਮੈਨੂੰ ਪਲੇਅਰ ਬਣਾਇਆ ਤੇ ਮੈਨੂੰ ਪੜ੍ਹਾ ਰਿਹਾ ਸੀ ਤੇ ਮੈਂ ਗਲਤ ਸੁਸਾਇਟੀ 'ਚ ਪੈ ਕੇ ਤੇ ਉਹਦੀ ਬਹੁਤ ਜ਼ਿਆਦਾ ਬੇਇੱਜ਼ਤੀ, ਤੌਹੀਨ ਸਭ ਕੁਛ ਕੀਤੀ ਹੈ ਤੇ ਮੈਨੂੰ ਉਸ ਗੱਲ ਦਾ ਬੜਾ ਦੁੱਖ ਆ। ਤੇ ਉਹ ਕਹਿੰਦੇ ਆ ਵੀ ਇੱਕ ਵਾਰਾਂ ਡੈਡੀ ਨੂੰ ਕਹੋ ਵੀ ਮੈਨੂੰ ਮਿਲ ਲੇ ਤੇ ਮੈਂ ਇਹ ਦੂੰਗਾ ਨਹੀਂ ਕਰਾਂਗਾ। ਜੇਲ੍ਹ ਦਾ ਰਿਕਾਰਡ ਬੋਲਦਾ, ਮੁਲਾਜ਼ਮ ਉਹ ਕਈ ਜਿੰਦਾ ਨੇ ਜਿਹੜੇ ਮੇਰੇ ਕੋਲ ਆਏ, ਜਿਹੜੇ ਉਹਨੂੰ ਪੇਸ਼ ਕਰਨ ਜਾਂਦੇ ਸੀ। ਮੈਂ ਜੇਲ੍ਹ 'ਚ ਗਿਆ, ਮੈਂ ਜੇਲ੍ਹ ਵਾਲਿਆਂ ਨੂੰ ਦੱਸਿਆ ਵੀ ਮੈਂ ਇਸ ਤਰ੍ਹਾਂ ਪੁਲਿਸ ਇੰਸਪੈਕਟਰ ਹਾਂ। ਉਹਨਾਂ ਮੇਰੀ ਡਿਊਟੀ 'ਚ ਸੈਪਰੇਟ ਮੁਲਾਕਾਤ ਕਰਾਤੀ ਤੇ ਮੈਂ ਇਹਨੂੰ ਕਿਹਾ ਵੀ ਹਾਂ ਜੈਪਾਲ, ਬਹੁਤ ਕੁਝ ਖਤਮ ਹੋ ਚੁੱਕਾ, ਨਾਂ ਹੀ ਰਹਿ ਗਿਆ ਪਿਓ ਪੁੱਤ ਦਾ ਇੱਧਰ ਉੱਧਰ ਆ, ਵੀ ਤੂੰ ਮੇਰਾ ਪੋਤਿਆਂ ਦੇ ਪਿਓ ਆ ਤੇ ਹੁਣ ਦੱਸ। ਤੇ ਮੈਨੂੰ ਉਹ ਗਲੇਡੋ ਸੁੱਟ ਕੇ ਕਹਿੰਦਾ ਵੀ ਡੈਡੀ ਜੀ, ਮੈਂ ਬਹੁਤ ਵੱਡਾ ਗੁਨਾਹ ਕੀਤਾ, ਤੁਹਾਡਾ ਵਿਸ਼ਵਾਸ ਤੋੜਿਆ ਤੇ ਮੈਂ ਯਾਰਾਂ ਦੋਸਤਾਂ 'ਚ ਗੁੰਮਰਾਹ ਹੋ ਕੇ ਤੇ ਇੱਧਰ ਪੈ ਗਿਆ ਤੇ ਮੈਨੂੰ ਮਾਫ ਕਰ ਦਿਓ ਤੇ ਮੈਂ ਅੱਗੇ ਤੋਂ ਨਹੀਂ ਕਰਦਾ। ਮੈਂ ਆਖਿਆ ਵੀ ਤੈਨੂੰ ਮੈਂ 6 ਮਹੀਨੇ ਦਾ ਟਾਈਮ ਦਊਂਗਾ, 6 ਮਹੀਨੇ ਤੂੰ ਘਰ ਆ ਜਾਈਂ ਤੇ ਉਹਦੇ ਵਿੱਚ 6 ਮਹੀਨੇ ਜੇ ਤੂੰ ਪਾਕ ਸਾਫ਼ ਰਹੇਗਾ ਤੇ ਚਲੋ ਮੈਂ ਜਿਹੜਾ ਤੈਨੂੰ ਬੇਦਖਲ ਕੀਤਾ ਜਾਂ ਜੂਆਂ ਜਾਂ ਘਰੋਂ ਤੇਰੀ ਸਭ ਕੁਝ ਕੱਟਿਆ ਵਾ, ਉਦੋਂ ਸ਼ੁਰੂ ਹੋ ਜਾਊਗੀ ਤੇ ਕੋਈ ਤੈਨੂੰ ਮੈਂ ਆਪੇ ਕਿਸੇ ਲਾਈਨ ਤੇ ਚਾੜ੍ਹ ਦਿਆਂਗਾ, ਤੈਨੂੰ ਬਾਹਰ ਭੇਜਾਂ, ਬਿਜ਼ਨਸ ਸੈੱਟ ਕਰਾਂ, ਕੁਛ ਕਰਾਂ, ਕਰ ਦਿਆਂ, ਉਦੋਂ ਬਾਅਦ ਮੈਂ ਤੇਰੇ ਨਾਲ। ਕਹਿੰਦਾ ਜੀ ਠੀਕ ਆ। ਜੈਪਾਲ ਜਦੋਂ ਅਜੇ ਜੇਲ੍ਹ 'ਚ ਹੀ ਸੀ ਤੇ ਕੁਛ ਦਿਨ ਬਾਅਦ ਉਹਦੀ ਬਦਲੀ ਨਾਭੇ ਜੇਲ੍ਹ ਦੀ ਕਰ ਦਿੱਤੀ ਗਈ। ਨਾਭੇ ਜੇਲ੍ਹ 'ਚੋਂ ਇੱਕ ਕੋਈ ਬੰਦਾ ਆਇਆ, ਉਹ ਮੇਰੀ ਘਰ ਵਾਲੀ ਨੂੰ ਸੁਨੇਹਾ ਲਾ ਗਿਆ ਵੀ ਜੈਪਾਲ ਨਾਭੇ ਜੇਲ੍ਹ 'ਚ ਆ। ਮੈਂ ਤਾਂ ਫਿਰੋਜ਼ਪੁਰ ਹੀ ਸਮਝਿਆ ਸੀ, ਨਾਭੇ ਜੇਲ੍ਹ 'ਚ ਆ। ਤੇ ਉਹਨੇ ਸੁਨੇਹਾ ਘੱਲਿਆ ਵੀ ਡੈਡੀ ਜਿਹੜੇ ਨੇ ਅੰਦਰ ਇਕੱਲੇ ਹੀ ਆਉਣ ਜਾਂ ਮੇਰੀ ਮੁਲਾਕਾਤ ਲਈ ਤੇ ਜ਼ਰੂਰ ਮਿਲਣ ਤੇ ਅੰਦਰ ਹੋ ਕੇ ਇਹਨੂੰ ਲੈ ਕੇ ਆਉਣ। ਮੈਂ ਮੁੰਡਾ ਲੈ ਨਾਲ ਡਰਾਈਵਰ ਤੇ ਮੈਂ ਉੱਥੇ ਨਾਭੇ ਚਲਾ ਗਿਆ। ਜਦੋਂ ਨਾਭੇ ਚਲਾ ਗਿਆ ਤੇ ਉੱਥੇ ਸਾਡੀ ਸੈਪਰੇਟ ਗੱਲ ਹੋ ਗਈ ਤੇ ਉਹ ਥੋੜ੍ਹਾ ਚੁੱਪ-ਚਾਪ ਸੀ। ਜਿਵੇਂ ਮੈਂ ਉਹਨੂੰ ਕਿਹਾ ਵੀ ਤੇਰਾ ਫਰਜ਼ ਹੈ ਮੈਨੂੰ ਸੱਚ ਬੋਲਣਾ ਤੇ ਗੱਲ ਦੱਸ ਉਹ ਜੇ ਆ। ਤੇ ਉਹ ਕਹਿੰਦਾ ਵੀ ਨਾਭੇ ਜਿਹੜਾ ਮੈਨੂੰ ਪਤਾ ਲੱਗਾ ਵੀ ਮੌੜ ਸਾਹਿਬ ਜਿਹੜੇ DIG ਨੇ ਉਹ ਇੱਥੇ ਆਏ ਸੀ ਨਾਭੇ, ਤੇ ਉਹਨਾਂ ਕਿਹਾ ਵੀ ਜੈਪਾਲ ਜਿੱਦਣ ਇਹਦੇ ਕਾਗਜ਼ ਆਏ ਇਹਨੂੰ ਰਿਹਾ ਨਹੀਂ ਕਰਨਾ, ਉਸੇ ਵੇਲੇ ਇਨਫੋਰਮੇਸ਼ਨ ਦੇਣੀ ਹੈ ਤੇ ਇਹਨੂੰ ਰੋਕੀ ਰੱਖਣਾ। ਤੇ ਉਹਦਾ ਮੂਲ ਕਾਰਨ ਇਹ ਆ ਵੀ ਉਹ ਰੋਕੀ ਦਾ ਦੋਸਤ ਆ ਤੇ ਰੋਕੀ ਦਾ ਨੇ ਕਰਕੇ ਉਹਨੂੰ ਹੋਇਆ ਵੀ ਮੈਨੂੰ ਨਿਕਲਦਿਆਂ ਉਹਨੂੰ ਕਿਸੇ ਜੇਲ੍ਹ ਅਫਸਰ ਨੇ ਜਾਂ ਪਾਣੀ ਪੀਣ ਵਾਲੇ ਨੇ ਗੱਲ ਦੱਸਤੀ ਸੀ ਵੀ ਤੈਨੂੰ ਨਿਕਲਦਿਆਂ ਸ਼ੂਟ ਕਰ ਦਿੱਤਾ ਜਾਏਗਾ ਇੱਥੋਂ ਹੀ, ਕਿਉਂਕਿ ਉਹਨੂੰ ਰੋਕੀ ਨੂੰ ਵੀ ਪਤਾ ਲੱਗ ਗਿਆ ਸੀ ਵੀ ਇਹ ਛੱਡ ਚੁੱਕਾ ਜਾਂ ਇਹਨੇ ਪਿਓ ਨਾਲ ਪ੍ਰੋਮਿਸ ਕੀਤਾ ਜਾਂ ਇੱਧਰ ਉੱਧਰ ਆ। ਉਹ ਖੁੱਲ੍ਹੀ ਗੱਲ ਸੀ, ਮੈਂ ਵੀ ਹਰਕ ਨੂੰ ਦੱਸੀ ਵੀ ਮੇਰੇ ਨਾਲ ਉਹਨੇ ਆਹ ਕੀਤਾ, ਜਿਹਨੇ ਵੀ ਪੁੱਛਿਆ। ਤੇ ਦੇਖ ਲਓ ਵੀ ਇਹ ਜੇਲ੍ਹ ਚੋਂ ਨਿਕਲਦਿਆਂ ਹੀ ਉਹਨੇ ਸੁਧਰਨਾ ਤੇ ਕੀ ਸੀ ਵੀ ਉਹਦੇ ਦੁਆਲੇ ਮੌਤ ਸੀ। ਮੈਂ ਉਹਨੂੰ ਕਿਹਾ ਵੀ ਨਹੀਂ, ਇਹ ਤੈਨੂੰ ਫਿਰ ਭਗੌੜਾ ਦੇਣ ਕਰਨਗੇ ਤੇ ਤੂੰ ਇੱਕ ਨਾ ਆ ਤੇ ਮੈਂ ਤੈਨੂੰ ਅਫਸਰਾਂ ਨਾਲ ਆਪਾਂ ਗੱਲ ਕਰਾਂਗੇ, ਜੇ ਉਹ ਆ ਕੋਈ ਦੂਰ ਨੇੜੇ ਨਿਕਲ ਜੀ ਵੀ ਆਪਾਂ ਇਹ ਕੰਮ ਕਰਨਾ ਹੀ ਨਹੀਂ, ਛੱਡਣਾ ਹੀ। ਮੈਂ ਉਹਨੂੰ SSP ਸਾਹਿਬ ਸਨ ਉਹਨਾਂ ਕੋਲ ਇੱਥੇ ਲੈ ਕੇ ਗਿਆ ਤੇ ਆਪਣੇ ਤੌਰ 'ਤੇ ਉਹਨਾਂ ਨੂੰ ਗੱਲ ਵੀ ਦੱਸੀ। ਉਹਨਾਂ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੀ ਕਰਾਂਗੇ ਹੈਲਪ। ਤੇ ਚਲੋ ਉਹਨਾਂ ਕੀਤੀ ਵੀ ਇਹ ਤੁਸੀਂ ਟਿਕ ਕੇ ਬਹਿ ਜਾਓ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੋਏਗੀ ਵੀ ਇਹਨੂੰ ਆਣ ਕੇ ਘਰੇ ਕੋਈ ਮਾਰ ਜੇ। ਉਹ ਅਜੇ ਕੰਮ ਚੱਲ ਹੀ ਰਿਹਾ ਸੀ ਤੇ ਅਮਰ ਸਿੰਘ ਚਾਹਲ ਇੱਥੇ DIG ਸਨ, ਉਹਨਾਂ ਚਾਰ ਗੰਨਾਂ ਉਹਨਾਂ ਮੈਨੂੰ ਦੇਤੀਆਂ ਇਹਨੂੰ ਮਾਰਨ ਵਾਸਤੇ, ਜਿਹ 'ਚ ਇਹ ਸਾਲਟ ਤੋਂ ਲੈ ਕੇ ਤੇ ALR ਤੱਕ ਸੀ ਤੇ ਪੂਰਾ ਅਸਲਾ ਸੀ। ਪ੍ਰਾਈਵੇਟ ਬੰਦਿਆਂ ਨੂੰ DIG ਨੇ, ਅਮਰ ਸਿੰਘ ਚਾਹਲ ਨੇ ਚਾਰ ਗੰਨਾਂ ਦੇ ਦਿੱਤੀਆਂ। ਇਹਦੇ 'ਚ ਜੇ ਕੋਈ ਝੂਠ ਹੋਵੇ, ਅਮਰ ਸਿੰਘ ਚਾਹਲ ਜਿੰਦਾ, ਇਹ ਛੱਡੋ ਜੀ, ਡੇਟਾਂ ਹੀ ਮੈਂ ਡਿਸਟਰਬ ਆ, ਇਹੋ ਜਿਹੇ ਸਵਾਲ ਕਰੋਗੇ ਤੇ ਉਲਝ ਜਾਊਂਗਾ ਮੈਂ। ਹਾਏ ਬਾਅਦ 'ਚ। ਵੈਸੇ ਨਹੀਂ ਨਾ, ਮੈਨੂੰ ਕਿੱਥੋਂ ਮੈਂ ਤੁਹਾਨੂੰ ਤਰੀਕ ਦੱਸਾਂ। ਹਾਂ, ਤੁਹਾਡਾ ਇਸ ਤਰ੍ਹਾਂ ਹੋਇਆ ਹੋਵੇ, ਇਸ ਤਰ੍ਹਾਂ ਤੁਹਾਡਾ ਉੱਜੜ ਗਿਆ ਹੋਵੇ, ਤੁਸੀਂ ਡੇਟ ਦੱਸੋਗੇ ਵੀ ਕਿਹੜੀ ਡੇਟ ਨੂੰ ਜੀ? ਤੇ ਉਹ ਅੱਜ ਉਹ ਆਪਣਾ ਪੁੱਤ ਲੈ ਕੇ ਗੁਰਦੁਆਰੇ ਚੜ੍ਹ ਜੇ ਜਾਂ ਮੈਂ ਚੜ੍ਹਦਾ, ਮੈਂ ਉਹਨੂੰ ਟਾਈਮ ਦੱਸਾਂਗਾ ਵੀ ਇੰਨੇ ਵਜੇ ਆਹ ਬੰਦੇ ਸੀ ਚਾਰ ਜਿਨ੍ਹਾਂ ਨੂੰ ਇਹਨੇ ਘਰ ਸੱਦ ਕੇ ਗੰਨਾਂ ਦਿੱਤੀਆਂ ਤੇ ਜੈਪਾਲ ਮਾਰਨ ਲਈ ਦਿੱਤੀਆਂ। ਮੇਰੇ ਘਰ ਮੇਰੇ ਜਾਣੂ ਮੁਲਾਜ਼ਮ ਭੇਜੇ ਜਿਹੜੇ ਸਿਕਿਉਰਿਟੀ CID 'ਚ ਲੱਗੇ ਸੀ, ਮੈਨੂੰ ਮਿਲਣ ਦੇ ਬਹਾਨੇ ਆਏ ਵੀ ਤੁਹਾਡਾ ਤੁਸੀਂ ਠੀਕ ਨਹੀਂ, ਬਿਮਾਰ, ਮੇਰਾ ਐਕਸੀਡੈਂਟ ਹੋਇਆ ਸੀ ਉਹਦੇ ਪਹਿਲਾਂ ਦਾ ਮੈਂ ਬੈੱਡ 'ਤੇ ਹੀ ਸਾਂ। ਪਰ ਉਹਨਾਂ 'ਚੋਂ ਕੁਛ ਇੱਕ ਨੇ ਮੈਨੂੰ ਦੱਸਿਆ, ਮੈਂ ਉਹਨਾਂ ਨੂੰ ਜੈਪਾਲ ਨੂੰ ਨਹੀਂ ਮਿਲਾਇਆ, ਹਾਲਾਂ ਅੰਦਰ ਦੂਜੇ ਕਮਰੇ 'ਚ ਬੈਠਾ ਹੁੰਦਾ ਸੀ। ਤੇ ਉਹਨਾਂ 'ਚੋਂ ਮੈਨੂੰ ਕੁਝ ਨੇ ਦੱਸਿਆ ਵੀ ਸਾਨੂੰ ਇਸੇ ਕਰਕੇ ਘੱਲਿਆ, ਸਾਡਾ ਨਾਂ ਨਾ ਲਿਓ, ਨੌਕਰੀ ਦਾ ਮਸਲਾ ਵੀ ਪਤਾ ਕਰੋ ਵੀ ਜੈਪਾਲ ਘਰ ਆ।
ਉਹਨਾਂ ਮੇਰੇ ਨਾਲ ਜਿੱਦ ਕੀਤੀ ਵੀ ਅਸੀਂ ਨਿੱਕਾ ਜਿਹਾ ਵੇਖਿਆ, ਸਾਨੂੰ ਮਿਲਾਓ। ਉਹ ਜੀ ਆ ਉਹਨਾਂ 'ਚੋਂ ਵੀ ਮੁਲਾਜ਼ਮ ਉਹ ਜਿੰਦਾ ਹੋਣਗੇ, ਇੱਕ ਦੋ ਤੇ ਮੈਨੂੰ ਯਾਦ ਆ ਨਾ ਵੀ ਮਿਲਾਓ। ਮੈਂ ਕਿਹਾ ਵੀ ਨਹੀਂ, ਉਹ ਤੇ ਹੈ ਨਹੀਂ, ਉਹ ਤੇ ਬਾਹਰ ਗਿਆ ਤੇ ਕਿਤੇ ਗਿਆ। ਤੇ ਬਾਅਦ ਚ ਉਹਨਾਂ ਨੇ ਈਵਨ that ਸ਼ਰਾਬ ਤੱਕ ਦਾ ਕੀਤਾ, ਅੰਕਲ ਪੈਗ ਲਾਉਣਾ, ਮੈਂ ਥੱਕਿਆ ਟੁੱਟਿਆ, ਉਹ ਜੀ ਆ ਵੀ। ਮੈਂ ਕਿਹਾ ਵੀ ਮੈਂ ਤਾਂ ਪੀਂਦਾ ਪੂੰਦਾ ਨਹੀਂ ਨਾ ਇੱਥੇ, ਮੈਂ ਤੈਨੂੰ ਠੇਕੇ ਤੋਂ ਮੰਗਾ ਦੇਣਾ। ਦਿਨ ਦੇ ਟਾਈਮ ਮੰਗਾਈ, ਪੀਤੀ, ਵੀ ਸ਼ਾਇਦ ਮੈਂ ਪੀ ਕੇ, ਅੰਕਲ ਨਹੀਂ ਨਹੀਂ, ਤੁਸੀਂ ਵੀ ਪੈਗ ਲਾਓ, ਉਹ ਜੇ ਆ। ਮੈਂ ਵੀ ਉਦੋਂ ਇੱਕ ਦੋ ਪੈਗ ਲਾਏ ਤੇ ਉਹਨਾਂ ਨੇ ਉਹ ਚਾਹਿਆ ਵੀ ਇਹ ਸ਼ਾਇਦ ਕਹੂਗਾ ਵੀ ਜੈਪਾਲ ਫਲਾਣੀ ਥਾਂ, ਤਾਂ ਕਿ ਉਹਨੂੰ ਹਿੱਟ ਕਰ ਦਿੱਤਾ ਜਾਏ, ਸਾਂਭ ਦਿੱਤਾ ਜਾਏ। ਮੈਂ ਉਹੀ ਐਸਐਸਪੀ ਸਾਹਿਬ ਕੋਲ ਗਿਆ। ਜਦੋਂ ਮੈਂ ਉਹਨਾਂ ਨੂੰ ਦੱਸਿਆ ਤੇ ਵੀ ਆਹ ਗੱਲ ਆ ਜੀ, ਤੇ ਉਹ ਉਦੋਂ ਹੀ ਸਿਰ ਫੜ ਕੇ ਬਹਿ ਗਏ। ਉਹ ਕਹਿੰਦੇ, ਭੁਪਿੰਦਰ ਸਿੰਘ, ਮੈਂ ਤੈਨੂੰ ਕੀ ਦੱਸਾਂ ਕਿ ਤੂੰ ਖੁਦ ਪੁਲਿਸ 'ਚ ਸਾਰੀ ਉਮਰ ਰਿਹਾ ਤੇ ਤੂੰ ਸਾਰੇ ਹਾਲਾਤ ਸਮਝਦਾ ਤੇ ਤੂੰ ਇਹ ਸਭ ਜਾਣਦਾ, ਹੁਣ ਜਿਵੇਂ ਕਿਵੇਂ ਆ ਆਪਣੀ ਜਾਨ ਬਚਾਓ। ਜਾਣੀ ਮੈਂ ਬੇਵੱਸ ਹਾਂ, ਤੇ ਹੈ ਵੀ ਵਿਚਾਰਾ ਬੇਵੱਸ ਸੀ, ਉਹ ਡੀਆਈਜੀ ਹਥਿਆਰ ਮਾਰਨ ਲਈ ਦੇਣ ਡਿਆ ਤੇ ਐਸਐਸਪੀ ਕੀ ਕਰ ਸਕਦਾ ਹੈ? ਤੇ ਕਈ ਦਿਨ ਅਸੀਂ ਇੱਥੇ ਡਿਸਕਸ ਕਰਦੇ ਤੇ ਜੈਪਾਲ ਘਰੋਂ ਚਲਾ ਗਿਆ। ਬਾਅਦ ਚ ਜਿਹੜੀ ਗੇਮ ਹੈ ਉਹ ਇਹ ਚੱਲਦੀ ਰਹੀ ਵੀ ਉਹਨੂੰ ਮਾਰਨ ਦੀ ਸਿਰਫ, ਜਦੋਂ ਕਿ ਉਹਨੇ ਕੋਈ ਇਹੋ ਜਿਹਾ ਉਦੋਂ ਕ੍ਰਾਈਮ ਨਹੀਂ ਸੀ ਕੀਤਾ ਤੇ ਕੋਈ ਉਹ ਬਹੁਤ ਤਗੜਾ ਗੈਂਗਸਟਰ ਜਾਂ ਉਹ ਜੇ ਨਹੀਂ ਸੀ ਵੀ ਜਿਹੜਾ ਉਹਨੂੰ ਮਾਰਨਾ ਜ਼ਰੂਰੀ, ਉਹਨੂੰ ਫੜਨਾ ਨਹੀਂ, ਉਹਨੂੰ ਮਾਰਨ ਦੀ ਪ੍ਰਪੋਜ਼ਲ ਸੀ। ਅਸਲਾ ਦਿੱਤਾ ਗਿਆ, ਅਸਲੇ ਦੇ ਵਿੱਚ ਉਹ ਆਪਣਾ ਸਿਕਿਉਰਿਟੀ ਦਿੱਤੀ ਗਈ, ਉਹਨੂੰ ਮਾਰਨ ਵਾਲਿਆਂ ਨੂੰ ਗਨਮੈਨ ਦਿੱਤੇ ਗਏ। ਜਿਹੜੇ ਖੁਦ ਗੈਂਗਸਟਰ ਸਨ ਉਹਨਾਂ ਨੂੰ ਪੁਲਿਸ ਦੇ 4-4 5-5 ਗਨਮੈਨ ਦਿੱਤੇ ਗਏ ਤੇ ਗੱਡੀਆਂ ਦਿੱਤੀਆਂ ਗਈਆਂ, ਸੈੱਟ ਦਿੱਤੇ ਗਏ, ਫੋਨ ਦਿੱਤੇ ਗਏ ਵੀ ਤੂੰ ਕਿਤੇ ਵੀ ਲੱਭ ਕੇ ਤੇ ਉੱਥੇ ਹੀ ਮਾਰ ਦੇ ਉਹਨੂੰ। ਤੇ ਇਹ ਨਹੀਂ ਵੀ ਪੁਲਿਸ ਉਹਨੂੰ ਫੜਨ ਨੂੰ ਫਿਰਦੀ ਸੀ, ਪੁਲਿਸ ਫੜਨ ਨੂੰ ਫਿਰਦੀ ਸੀ, ਫੜ ਲੈਂਦੀ, ਉਹਨੂੰ ਮਾਰਨ ਲਈ ਸੀ। ਮੈਂ ਅਖੀਰ ਬਥੇਰੀਆਂ ਕੋਸ਼ਿਸ਼ਾਂ ਕਾਸ਼ਿਸ਼ਾਂ ਕੀਤੀਆਂ, ਜਿੱਧਰ ਵੀ ਕਿਸੇ ਹੱਥ ਪਾਇਆ ਵੀ ਕਿਹਦੇ ਕੋਲ ਜਾਵਾਂ, ਕਿਹਨੂੰ ਕਹਾਂ ਕਿ ਤੁਸੀਂ ਇਹ ਬੰਦ ਕਰੋ, ਮੈਂ ਉਹਨੂੰ ਕਿਵੇਂ ਨਾ ਕਿਵੇਂ ਪੇਸ਼ ਕਰ ਦਿੰਦਾ ਜਾਂ ਫੜਾ ਦਿੰਦਾ ਪਤਾ ਕਰਕੇ। ਮੈਨੂੰ 6 ਮਹੀਨੇ ਲੱਗੇ ਡੀਜੀਪੀ ਅਰੋੜਾ ਸਾਹਿਬ ਨਾਲ ਮਿਲਣ ਤੇ ਹੀ। ਕਈਆਂ ਨੂੰ ਮੈਂ ਕਿਹਾ ਕਿ ਅਖੀਰ ਇੱਕ ਭਲਾ ਪੁਰਸ਼ ਕੇ ਦੂਰੋਂ ਦਾਰੋਂ ਮਿਲਿਆ, ਉਹਨੇ ਗੱਲ ਕੀਤੀ ਜੀ ਉਹਦਾ ਪਿਓ ਮਿਲਣਾ ਚਾਹੀਦਾ ਤੇ ਇਹੋ ਜਿਹਾ ਬੰਦਾ, ਤੇ ਅਰੋੜਾ ਸਾਹਿਬ ਨੇ ਮੈਨੂੰ ਟਾਈਮ ਦਿੱਤਾ। ਤੇ ਜਦੋਂ ਮੈਂ ਅਰੋੜਾ ਸਾਹਿਬ ਨੂੰ ਮਿਲਿਆ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ, ਮੈਂ ਉਹਨਾਂ ਮੁਲਜ਼ਮਾਂ ਨੂੰ ਵੀ ਪੁੱਛਿਆ ਵੀ ਆਹ ਜਿਹੜੇ ਵੱਡੇ ਕੇਸ ਨੇ ਜਿਹਦੇ 'ਚੋਂ ਸੁੱਖਾ ਕਾਹਲੋਂ ਮਾਰਿਆ ਤੇ ਉਹਦੇ 'ਚ ਬਿਲਕੁਲ ਜੈਪਾਲ ਹੈ ਨਹੀਂ ਸੀ, ਐਸਪੀ ਦੀ ਸਟੇਟਮੈਂਟ ਆ ਵੀ ਜੈਪਾਲ ਬਿਲਕੁਲ ਹੈ ਨਹੀਂ ਸੀ, ਤੇ ਮੁੰਡੇ ਉਹ ਫੜੇ ਗਏ ਆ ਸਾਰੇ ਜਿਨ੍ਹਾਂ ਨੇ ਮਾਰਿਆ, ਨਾ ਕੋਈ ਇਹਨੂੰ ਪਤਾ ਵੀ ਨਹੀਂ ਸੀ। ਇਸ ਤਰ੍ਹਾਂ ਹੀ ਹੋਰ ਵੱਡੇ ਕੇਸ ਸੀਗੇ। ਤੇ ਤੁਸੀਂ ਜੇ ਜਿਹੜਾ ਨਜਾਇਜ਼ ਪਾਏ ਆ ਤਾਂ ਤੁਹਾਨੂੰ ਪਤਾ? ਕਹਿੰਦਾ ਹਾਂ ਪਤਾ। ਤੇ ਮੈਂ ਕਿਹਾ ਤੁਸੀਂ ਨਜਾਇਜ਼ ਕੇਸ ਉੱਤੇ ਕੱਢ ਦਿਓ, ਜਿਹੜਾ ਕੇਸ ਉਹਨੇ ਕੀਤਾ ਉਹਨੂੰ ਪਾਓ।
ਉਹਨੂੰ ਪੁੱਛ ਗਿੱਛ ਕਰੋ, ਮੈਂ ਨਹੀਂ ਉਹਨਾਂ ਨੂੰ ਹੱਥ ਲਾਓ, ਜੋ ਵੀ ਤੁਹਾਡਾ ਤਰੀਕਾ ਕਰੋ, ਤੇ ਮੈਂ ਉਹਨੂੰ ਕਿਵੇਂ ਨਾ ਕਿਵੇਂ ਸੈੱਟ ਕਰਕੇ ਪੇਸ਼ ਕਰ ਦਿੰਦਾ। ਜੇ ਮੇਰੇ ਵੱਲ 'ਚ ਨਾ ਆਇਆ ਤੇ ਮੈਂ ਉਹਨੂੰ ਫੜਾ ਦੂੰਗਾ ਕਿਸੇ ਢੰਗ ਨਾਲ, ਤੇ ਗੱਲ ਆਪਣੇ ਦੋਹਾਂ 'ਚ ਹੀ ਰਹੇਗੀ ਵੀ ਮੈਂ ਫੜਾਇਆ। ਹਾਂਜੀ, ਉਹਨਾਂ ਮੈਨੂੰ ਫੋਨ ਨੰਬਰ ਦਿੱਤਾ, ਉਹ ਅੱਜ ਵੀ ਜੀਂਦੇ ਜਾਗਦੇ ਨੇ। ਤੇ ਉਹਨਾਂ ਮੈਨੂੰ ਫੋਨ ਨੰਬਰ ਦਿੱਤਾ ਤੇ ਉਹਨਾਂ ਕਿਹਾ ਵੀ ਠੀਕ ਹੈ, ਕੰਟੈਕਟ ਕਰਿਓ। ਤੇ ਤੀਜੇ ਦਿਨ ਮੈਂ ਇੱਥੇ ਘਰ ਆਇਆ ਤੇ ਮੈਨੂੰ DSP ਦਾ ਫੋਨ ਆ ਗਿਆ ਵੀ SSP ਤੁਹਾਡੇ ਘਰ ਆ ਰਹੇ ਆ। ਮੈਂ ਕਿਹਾ ਵੀ ਮੇਰੇ ਘਰ ਕਿਵੇਂ ਆ ਰਹੇ ਆ? ਤੇ ਜੇ ਤੁਸੀਂ ਵੈਸੇ ਚਲੋ ਉਹ ਭਗੌੜਾ ਆਉਣਾ ਜੀ ਸਦਕੇ, ਕਿਵੇਂ ਨਹੀਂ ਉਹਨਾਂ ਤੁਹਾਨੂੰ ਮਿਲਣ ਆਉਣਾ। ਮੈਂ ਕਿਹਾ ਵੀ ਮਿਲਣ ਮੈਂ ਕਿੱਡਾ ਕੋਈ ਹੈਗਾ ਲੀਡਰ ਜਾਂ ਅਫਸਰ ਆ, ਮੈਂ ਆ ਜਾਂਦਾ ਜਿੱਥੇ ਉਹ ਆ। ਇਹ ਚਲੋ ਉਹ ਆਪਣਾ ਨਾ ਆਪਣਾ ਕਹਿ ਕੁਹਾ ਕੇ ਵੀ ਕੋਠੀ ਆ ਜਾਇਓ। 6 ਵਜੇ ਦਾ ਟਾਈਮ ਰੱਖਿਆ ਤੇ ਉਹ ਇੱਥੋਂ DSP ਦੇ ਮੈਂ ਨਾਲ ਗਿਆ, ਉੱਥੇ ਕੋਠੀ ਗਏ ਤੇ ਆਂਦੇ ਦਫ਼ਤਰ ਆ ਜਾਇਓ। ਦਫ਼ਤਰ ਜਦੋਂ ਗਏ ਤੇ ਚਲੋ ਉਹ ਮੈਨੂੰ ਅੰਦਰ ਮਿਲਾਇਆ, ਇੱਕ DSP ਸੀ ਤੇ ਇੱਕ ਉਹ SSP ਸਾਹਿਬ ਸਨ। ਮੈਨੂੰ ਉਹਨਾਂ ਗੱਲਾਂ ਪੁੱਛੀਆਂ ਕੁਝ ਮੇਰੇ ਬਾਰੇ, ਕੁਝ ਜੈਪਾਲ ਬਾਰੇ, ਜੋ ਸੱਚ ਸੀ ਮੈਂ ਉਹਨਾਂ ਨੂੰ ਦਿੱਤਾ। ਤੇ ਬੋਲਦਿਆਂ ਬਹਿੰਦਿਆਂ ਹੀ ਮੈਨੂੰ ਕਹਿੰਦੇ ਵੀ ਤੂੰ ਰਿਟਾਇਰ ਹੋਇਆ? ਮੈਂ ਹਾਂਜੀ। ਤੇ ਕਿਹੜੀ ਡੇਟ ਨੂੰ? ਮੈਂ ਹੈ। ਕਹਿੰਦਾ ਤੂੰ ਰਿਟਾਇਰ ਹੋਇਆ ਕਿ ਤੈਨੂੰ ਕੱਢਿਆ ਗਿਆ? ਮੈਂ ਕਿਹਾ ਜੀ ਨਹੀਂ, ਮੇਰਾ ਐਕਸੀਡੈਂਟ ਹੋ ਗਿਆ ਸੀ, ਮੈਂ ਉੱਥੇ ਐਪਲੀਕੇਸ਼ਨ ਲਿਖ ਕੇ ਦਿੱਤੀ, ਮੈਂ ਰਿਟਾਇਰਮੈਂਟ ਲੈ ਲਈ, ਮੇਰਾ ਸਾਰਾ ਉਹ ਹੋਇਆ ਵਾ, ਚੂਲਾ ਚਾਲਾ ਤੇ ਆ ਟੁੱਟਾ ਵਾ। ਕਹਿੰਦਾ ਦੇਖ ਲਾ, ਸਾਨੂੰ ਦੂਜਾ ਤਰੀਕਾ ਵੀ ਆਉਂਦਾ ਕਰਨ ਦਾ। ਤੇ ਮੈਂ ਕਿਹਾ ਜੀ ਜੇ ਦੂਜੇ ਤਰੀਕੇ ਨਾਲ ਹੀ ਕਰਨਾ ਸੀ ਤੇ ਫਿਰ ਮੈਨੂੰ ਇੱਥੇ ਦਫ਼ਤਰ 'ਚ ਕਾਹਨੂੰ ਸੱਦਣਾ ਸੀ? ਤੁਸੀਂ ਮੈਨੂੰ ਉੱਥੇ CIA staff ਜਿੱਥੇ ਵੀ ਤੁਸੀਂ ਟਾਰਚਰ ਕਰਦੇ ਮੈਨੂੰ ਲੈ ਜਾਂਦੇ ਤੇ ਮੈਨੂੰ ਟਾਰਚਰ ਕਰ ਲੈਂਦੇ। ਜਿਹੜੀ ਮੈਂ ਗੱਲ ਕਹਿ ਰਿਹਾ ਉਹ ਤੇ ਤੁਹਾਡੀ ਔਨ the record ਆ ਤੇ ਉਹਦੇ 'ਚ ਤੁਸੀਂ ਕਰ ਰਹੇ ਹੋ। ਫਿਰ ਵੀ ਉਹਨਾਂ ਦਾ ਮਤਲਬ ਪਹਿਲਾਂ ਤਾਂ ਠੀਕ ਤੇ ਬਾਅਦ 'ਚ ਉਹਨਾਂ ਦਾ ਨਾ ਬੜਾ ਤਰੀਕਾ ਤਰੂਕਾ ਬੋਲਣ ਦਾ ਤੇ ਸੀਗਾ ਰੂਡ ਜਿਹਾ ਵੀ ਜਿਵੇਂ ਮੈਂ ਕੋਈ ਬੜਾ ਵੱਡਾ ਅਪਰਾਧੀ ਹੁੰਦਾ। ਤੇ ਮੈਂ ਉਹਨੂੰ ਕਿਹਾ ਜੀ ਮੈਂ ਉੱਥੇ ਜੋ ਮੇਰੇ ਨਾਲ ਧੱਕਾ ਕਰਨਾ ਕਰ ਲਓ, ਮੈਨੂੰ ਹੁਣ ਇੱਥੇ ਸੱਦ ਕੇ ਬਹਾ ਕੇ ਕੁਰਸੀ ਤੇ, ਤੇ ਤੁਸੀਂ ਮੈਨੂੰ ਜਲੀਲ ਕਰ ਰਹੇ ਹੋ। ਕੋਈ ਗੱਲ ਮੈਂ ਤੁਹਾਨੂੰ ਝੂਠ ਦੱਸਾਂ ਜਾਂ ਲੁਕਾਵਾਂ ਤੇ ਮੈਂ ਗੁਨਾਹ, ਤੁਸੀਂ ਜੋ ਮਰਜ਼ੀ ਕਰ ਲਓ। ਤੇ ਤੁਸੀਂ ਫਿਰ ਥੋੜ੍ਹਾ ਜਿਹਾ ਨਹੀਂ ਨਹੀਂ ਨਹੀਂ, ਮੈਂ ਤਾਂ ਉੱਠ ਕੇ ਤੁਰਨ ਲੱਗਾ। ਮੈਂ ਕਿਹਾ ਜੀ ਮੈਂ ਜਾਣਾ, ਫੜ ਕੇ ਉੱਥੇ ਲੈ ਚਲਿਆ ਜੇ ਜਦੋਂ ਤੁਹਾਡਾ ਜੀ ਕੀਤਾ, ਤੁਹਾਡੇ ਕੋਲ ਪਾਵਰ, ਮੈਂ ਤੁਹਾਡੇ ਅੱਗੇ ਕੀ ਚੀਜ਼ ਹੈ, ਇੰਨੀ ਦੁਨੀਆ ਤੁਹਾਂ ਭੈਣ ਚੋ ਟੰਗ ਟੰਗ ਮਾਰਤੀ। ਤੇ ਉਹ DSP ਵੀ ਕਹਿੰਦਾ ਨਹੀਂ ਨਹੀਂ ਨਹੀਂ, ਇਹਨਾਂ ਨੂੰ ਭੁਲੇਖਾ ਲੱਗ ਗਿਆ ਜੇ ਉਹ ਆ। ਤੇ ਫਿਰ ਮੈਨੂੰ ਕਾਰਡ ਦਿੱਤਾ, ਆ ਲਓ ਕਾਰਡ, ਤੁਸੀਂ ਅੱਧੀ ਰਾਤ ਵੀ, ਮੈਨੂੰ ਨੰਬਰ ਸੀ ਉੱਤੇ ਉਹਨਾਂ ਦਾ ਸਪੈਸ਼ਲ, ਅੱਧੀ ਰਾਤ ਵੀ ਫੋਨ ਕਰ ਸਕਦੇ ਹੋ ਜੇ ਆ ਉਹ ਆ। ਤੇ ਹਾਲਾਂ ਮੈਂ ਚਲੋ ਆ ਗਿਆ। ਤੇ 2 ਦਿਨ ਬਾਅਦ ਤੜਕੇ ਮੇਰੇ ਘਰ ਪੁਲਿਸ ਆ ਗਈ, ਲੇਡੀ ਪੁਲਿਸ ਦੂਜੀ ਆ, ਤੇ ਮੈਂ ਬੂਹਾ ਖੋਲ੍ਹਿਆ ਤੇ ਮੈਨੂੰ ਕਹਿੰਦੇ ਜੀ ਤੁਹਾਨੂੰ ਸਿਟੀ ਬੁਲਾਇਆ ਤੇ ਉੱਥੇ ਅਫਸਰ ਆਏ ਆ ਤੇ ਸਾਰੇ ਪੰਜਾਬ 'ਚ ਹੀ ਆਰਡਰ ਆ ਗਿਆ। ਡੀਐਸਪੀ ਨਾਲ ਸੀ, ਮੈਨੂੰ ਉਹਦਾ ਨਾਮ ਭੁੱਲ ਜਾਂਦਾ, ਮੇਰਾ ਚੰਗਾ ਵਾਕਫ ਸੀ, ਥਾਣੇਦਾਰ ਰਹੇ ਇਕੱਠੇ, ਤੇ ਤੁਹਾਨੂੰ ਛੱਡ ਦਿੱਤਾ ਜਾਏਗਾ ਤੇ ਪੁੱਛ ਗਿੱਛ ਕਰਕੇ।